ਅੱਜ ਪਿੰਡ ਪੰਨੀ ਵਾਲਾ ਫੱਤਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਜੋ ਪਿੰਡ ਪੰਨੀ ਵਾਲਾ ਫੱਤਾ ਦੀ ਗੱਤਕੇ ਦੀ ਟੀਮ ਅੱਜ ਪਿੰਡ ਮਿੱਡਾ ਵਿਖੇ ਅੱਜ ਸਰਬੰਸਦਾਨੀ ਸਾਹਿਬੇ ਕਮਾਲ ਦਸ਼ਮੇਸ਼ ਪਿਤਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮਨਾਉਂਦਿਆਂ ਜੋ ਅੱਜ ਪਿੰਡ ਮਿੱਡਾ ਵਿਖੇ ਜੋ ਅੱਜ ਨਗਰ ਕੀਰਤਨ ਸਜਾਇਆ ਗਿਆ। ਪਿੰਡ ਪਿੰਡ ਪੰਨੀ ਵਾਲਾ ਫੱਤਾ ਦੀ ਜੋ ਗੱਤਕੇ ਦੀ ਟੀਮ ਹੈ, ਅੱਜ ਪਿੰਡ ਮਿੱਡਾ ਵਿਖੇ ਉਹਨਾਂ ਨੇ ਆਪਣੇ ਜ਼ੋਰ ਦਿਖਾਏ। ਸ਼ਾਮ ਦੇ ਸੰਧਿਆ ਦੇ ਟਾਈਮ ਤੇ ਜੋ ਟੀਮ ਆਪਣੇ ਜ਼ੋਰ ਵਿਖਾ ਕੇ ਵਾਪਸ ਪਿੰਡ ਪੰਨੀ ਵਾਲਾ ਫੱਤਾ ਵਿਖੇ ਪਹੁੰਚੀ ਹੈ। ਆ ਪਿੰਡ ਪੰਨੀ ਵਾਲਾ ਫੱਤਾ ਦੇ ਜੋ ਗੱਤਕੇ ਟੀਮ ਦੇ ਸਿੰਘ, ਗੁਰੂ ਗੋਬਿੰਦ ਸਿੰਘ ਜੀ ਦੀ ਫੌਜ ਪਿੰਡ ਪੰਨੀ ਵਾਲਾ ਫੱਤਾ ਵਿਖੇ ਜੋ ਗੁਰੂ ਘਰ ਪਹੁੰਚ ਕੇ ਜੋ ਜੈਕਾਰਿਆਂ ਦੀ ਗੂੰਜ ਨਾਲ ਜੋ ਪਿੰਡ ਪੰਨੀ ਵਾਲਾ ਫ- ਪਿੰਡ ਪੰਨੀ ਵਾਲਾ ਫੱਤਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਜੋ ਗੱਤਕੇ ਦੀ ਟੀਮ ਹੈ, ਅੱਜ ਪਿੰਡ ਮਿੱਡਾ ਵਿਖੇ ਜੋ ਅੱਜ ਸਿੰਘਾਂ ਨੇ ਆਪਣੇ ਜ਼ੋਰ ਦਿਖਾਏ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮਨਾਉਂਦਿਆਂ ਜੋ ਅੱਜ ਪਿੰਡ ਪਿੰਡ ਮਿੱਡਾ ਵਿਖੇ ਜੋ ਅੱਜ ਨਗਰ ਕੀਰਤਨ ਸਜਾਇਆ ਗਿਆ। ਪਿੰਡ ਪੰਨੀ ਵਾਲਾ ਫੱਤਾ ਜੋ ਗੱਤਕੇ ਦੇ ਸਿੰਘ ਗੁਰੂ ਘਰ ਆ ਕੇ ਉਹਨਾਂ ਨੇ ਨਤਮਸਤਕ ਹੋਏ ਆ, ਜੋ ਅੱਜ ਸ- ਉਹਨਾਂ ਨੇ ਆ ਕੇ ਗੁਰੂ ਘਰ ਸੀਸ ਨਵਾਇਆ, ਮੱਥਾ ਟੇਕਿਆ। ਆ ਫੌਜ ਪਿੰਡ ਪੰਨੀ ਵਾਲਾ ਫੱਤਾ ਜੋ ਗੱਤਕੇ ਦੀ ਟੀਮ ਹੈ, ਅੱਜ ਪਿੰਡ ਪੰਨੀ ਵਾਲਾ ਫੱਤਾ ਵਿਖੇ ਜੋ ਆਪਣੇ ਪਿੰਡ ਮਿੱਡਾ ਵਿਖੇ ਜਾ ਕੇ ਉਹਨਾਂ ਨੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮਨਾਉਂਦਿਆਂ ਜੋ ਗੱ- ਨਗਰ ਕੀਰਤਨ ਦੇ ਵਿੱਚ ਜੋ ਆਪਣੇ ਜੌਹਰ ਦਿਖਾਏ। ਤੁਹਾਨੂੰ ਸਿੰਘਾਂ ਦੇ ਨਾਲ ਗੱਲਬਾਤ ਵੀ ਕਰਾਵਾਂਗੇ। ਆ ਪਿੰਡ ਪੰਨੀ ਵਾਲਾ ਫੱਤਾ ਜੋ ਗੱਤਕੇ ਦੀ ਟੀਮ ਪਹੁੰਚੀ ਹੈ। ਹਾਂਜੀ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਰਬੰਸ ਦਾਨੀ ਸਾਹਿਬ ਕਮਾਲ ਦਸ਼ਮੇਸ਼ ਪਿਤਾ, ਜੋ ਉਹਨਾਂ ਦੇ ਅੱਜ ਜਨਮ ਦਿਹਾੜੇ ਨੂੰ ਮਨਾਉਂਦਿਆਂ ਪਿੰਡ ਮਿੱਡਾ ਵਿਖੇ ਜੋ ਅੱਜ ਨਗਰ ਕੀਰਤਨ ਸਜਾਇਆ ਗਿਆ। ਅੱਜ ਪਿੰਡ ਪੰਨੀ ਵਾਲਾ ਫੱਤਾ ਦੀ ਜੋ ਗੱਤਕੇ ਦੀ ਟੀਮ ਹੈ, ਪਿੰਡ ਮਿੱਡਾ ਵਿਖੇ ਜੋ ਅੱਜ ਜੋ ਗੱਤਕੇ ਦੇ ਜੌਹਰ ਦਿਖਾਏ, ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਮੂਹ ਨਗਰਾਂ 'ਚ ਅਖੰਡ ਪਾਠ ਸਾਹਿਬ ਧੂਮ ਧਾਮ ਨਾਲ ਜੋ ਜਨਮ ਦਿਹਾੜਾ ਮਨਾਇਆ ਗਿਆ ਹੈ, ਨਗਰ ਕੀਰਤਨ ਕੱਢੇ। ਸੋ ਪਰਸੋਂ ਆਪਣੇ ਇੱਥੇ ਪੰਨੀ ਵਾਲਾ ਪਿੰਡ ਪੰਨੀ ਵਾਲਾ ਫੱਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਨਮ ਦਿਹਾੜੇ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ। ਸੋ ਆਪਣੀ ਇੱਕ ਛੋਟੀ ਟੀਮ ਤਿਆਰ ਹੋਈ ਹੈ ਪਿੰਡ ਪੰਨੀ ਵਾਲਾ ਫੱਤਾ ਦੀ। ਇਹ ਵੱਖ-ਵੱਖ ਪਿੰਡਾਂ 'ਚ ਜਾ ਕੇ ਸੋ ਆਪਣੇ ਗੱਤਕਾ ਦੇ ਜੌਹਰ ਦਿਖਾਉਂਦੀ ਆ, ਜੋ ਅੱਜ ਪਿੰਡ ਪੰਨੀ ਵਾਲਾ ਅੱਜ ਪਿੰਡ ਮਿੱਡੇ ਗਏ ਸੀਗੇ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ। ਹਜ਼ਾਰਾਂ ਗਜਾਵੇ ਨਾਲ ਹੋ ਜਾਏ, ਕਲਗੀਧਰ ਦਸ਼ਮੇਸ਼ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਚਰਨਾਂ ਨੂੰ ਪਾਵੇ। ਸਤਿ ਸ੍ਰੀ ਅਕਾਲ।
ਹਾਂਜੀ ਸਿੰਘ ਜੀ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।